ਇਹ ਵੀਡਿਓ ਉਹਨਾਂ ਲੋਕਾਂ ਲਈ ਆ ਜਿਹੜੇ ਬਹੁਤ ਜ਼ਿਆਦਾ ਫਿਕਰ ਕਰਦੇ ਆ ਆਪਦੀ ਜ਼ਿੰਦਗੀ ਦੀ, ਬਹੁਤ ਜ਼ਿਆਦਾ ਆਪਦੇ ਭਵਿੱਖ ਦੀ ਚਿੰਤਾ ਕਰਦੇ ਆ। ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਜ਼ਿਆਦਾ ਫਿਕਰ ਕਰਨ ਦੇ ਨਾਲ ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ ਇੰਨੀਆਂ ਖਤਰਨਾਕ ਬਿਮਾਰੀਆਂ ਹੁੰਦੀਆਂ, ਜੇ ਉਹ ਬੰਦੇ ਨੂੰ ਮਿਲ ਜਾਣ ਬਿਮਾਰੀਆਂ ਤਾਂ ਉਹ ਜਿਹਦੇ ਕੋਲ ਜਿੰਨਾ ਮਰਜ਼ੀ ਪੈਸਾ ਕਿਉਂ ਨਾ ਆ ਜਾਵੇ, ਉਹ ਉਹਦੇ ਕਿਸੇ ਕੰਮ ਨਹੀਂ, ਉਹਨੂੰ ਇੰਜੋਏ ਨਹੀਂ ਕਰ ਸਕਦਾ ਗਾ। ਇਹਦੀ ਇੱਕ ਉਦਾਹਰਨ ਤੁਹਾਨੂੰ ਮੈਂ ਦਿੰਦਾ ਗਾ, ਨਪੋਲੀਅਨ। ਨਪੋਲੀਅਨ ਕੋਲ ਪੈਸਾ, ਪਾਵਰ, ਫੇਮ ਸਭ ਕੁਛ ਸੀਗਾ, ਪਰ ਉਹਨੇ ਐਕਸੈਪਟ ਕੀਤਾ ਕਿ ਮੈਂ ਉਹਦੀ ਜ਼ਿੰਦਗੀ ਦੇ 6 ਦਿਨ ਵੀ ਖੁਸ਼ੀ ਦੇ ਨਾਲ ਨਹੀਂ ਗੁਜ਼ਾਰੇ। ਜਦ ਕਿ ਉਸੇ ਜਗ੍ਹਾ ਹੈਲਨ ਕੈਲਰ ਨਾਮ ਦੀ ਜਿਹੜੀ ਇੱਕ ਔਰਤ ਸੀ, ਜਿਹੜੀ ਗੂੰਗੀ, ਬੋਲੀ, ਅੰਨ੍ਹੀ ਸੀਗੀ, ਉਹਨੇ ਦੱਸਿਆ ਕਿ ਮੇਰੀ ਜ਼ਿੰਦਗੀ ਬਹੁਤ ਸੋਹਣੀ ਆ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਾ ਲਵੋ ਕਿ ਫਿਕਰ ਕਰਨ ਦੇ ਨਾਲ ਬਹੁਤ ਸਾਰੀਆਂ ਪੇਟ ਦੀਆਂ ਜਿਹੜੇ ਸਟਮਕ ਡਿਸਆਰਡਰ ਹੁੰਦੇ ਆ, ਕਹਿ ਲਓ ਜਿਹੜੇ ਕਈ ਤਰ੍ਹਾਂ ਦੇ ਅਲਸਰ ਜਿਹੜੇ ਪੇਟ ਦੇ ਵਿੱਚ ਬਣ ਜਾਂਦੇ ਆ, ਇਹ ਸਾਡੇ ਜਿਹੜੇ ਬਹੁਤ ਜ਼ਿਆਦਾ ਸੈਲਫਿਸ਼ ਹੋਣਾ, ਕਿਸੇ ਨਾਲ ਜੈਲਸ ਹੋਣਾ, ਇਹ ਚੀਜ਼ਾਂ ਦੇ ਕਰਕੇ ਹੀ ਸਾਰੀਆਂ ਬਿਮਾਰੀਆਂ ਬੰਦੇ ਨੂੰ ਮਿਲਦੀਆਂ ਏ। 50,000 ਲੋਕਾਂ 'ਤੇ ਰਿਸਰਚ ਕੀਤੀ ਗਈ ਸੀਗੀ, ਜਿਨ੍ਹਾਂ ਦੇ ਵਿੱਚੋਂ 70% ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਲੱਗੀਆਂ ਸੀ, ਉਹਨਾਂ ਨੂੰ ਡਾਕਟਰ ਦੀ ਕੋਈ ਲੋੜ ਹੀ ਨਹੀਂ ਸੀਗੀ। ਉਹਨਾਂ ਦੀਆਂ ਬਿਮਾਰੀਆਂ ਦੀ ਵਜ੍ਹਾ ਉਹਨਾਂ ਦੀ ਸਿਰਫ ਚਿੰਤਾ ਸੀਗੀ, ਬਹੁਤ ਜ਼ਿਆਦਾ ਫਿਕਰ ਕਰਨਾ ਸੀ, ਬਹੁਤ ਜ਼ਿਆਦਾ ਕਿਸੇ ਤੋਂ ਜੈਲਸ ਹੋਣਾ ਸੀਗਾ, ਜਿਨ੍ਹਾਂ ਕਰਕੇ ਉਹਨਾਂ ਨੂੰ ਬਿਮਾਰੀਆਂ ਹੋਈਆਂ ਸੀਗੀਆਂ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਜੇ ਤੁਸੀਂ ਕਹੋਗੇ ਵੀ ਇਹ ਤਾਂ ਮੇਰੀਆਂ ਪ੍ਰੋਬਲਮਾਂ ਬਹੁਤ ਵੱਡੀਆਂ, ਇਹ ਲੋਕਾਂ ਦੀਆਂ ਛੋਟੀਆਂ ਹੋਣਗੀਆਂ। ਉਹਦੇ ਲਈ ਤੁਹਾਨੂੰ ਮੈਂ ਇੱਕ ਸਟੋਰੀ ਦੱਸ ਦਾਂਗਾ। ਇੱਕ ਮਕੈਨਿਕ ਸੀਗਾ ਬਹੁਤ ਫੇਮਸ, ਉਹਨੇ ਫੈਕਟਰੀ ਦੇ ਵਿੱਚ ਗੈਸ ਕਲੀਨ ਵਾਲਾ ਇੱਕ ਡਿਵਾਈਸ ਲਾਇਆ, ਜਿਹਦੀ ਕੋਸਟ ਸੀਗੀ $20 ਮਿਲੀਅਨ। ਪਰ ਉਹ ਜਿਹੜਾ ਡਿਵਾਈਸ ਸੀਗਾ, ਉਹ ਉਹਨੇ ਕੰਮ ਨਹੀਂ ਕੀਤਾ ਬਰਾਬਰ, ਡਿਵਾਈਸ ਉਹਦਾ ਫੇਲ ਹੋ ਗਿਆ। ਤਾਂ ਜਿਹੜੇ ਲੋਕਾਂ ਨੂੰ ਜਿਹੜੇ ਉਹਨੇ ਨਾਲ ਰੱਖੇ ਸੀਗੇ, ਜਿਨ੍ਹਾਂ ਦਾ ਪੈਸਾ ਇਨਵੈਸਟ ਹੋਇਆ ਸੀਗਾ, ਉਹ ਸਾਰਾ ਖਰਚਾ ਉਹਦੇ 'ਤੇ ਆ ਗਿਆ। ਮਤਲਬ ਉਹਨੂੰ ਲੱਗਿਆ ਕਿ ਹੁਣ ਮੇਰੀ ਜ਼ਿੰਦਗੀ ਖਤਮ ਆ, ਮੈਂ ਡੁੱਬ ਗਿਆ, ਵੀ ਇੰਨਾ ਕਰਜ਼ਾ ਮੈਂ ਕਦੇ ਲਾਹ ਨਹੀਂ ਸਕਦਾ ਗਾ। ਤਾਂ ਉਹ ਚਿੰਤਾ ਦੇ ਵਿੱਚ ਰਹਿਣ ਲੱਗਿਆ, ਉਹਦਾ ਭਾਰ ਘਟਣ ਲੱਗ ਗਿਆ, ਉਹਨੂੰ ਕਈ ਤਰ੍ਹਾਂ ਬਿਮਾਰੀਆਂ ਲੱਗੀਆਂ। ਤਾਂ ਉਹਨੇ ਇਹ ਚੀਜ਼ਾਂ ਦੇ ਵਿੱਚ ਜਾਂਦੇ ਜਾਂਦੇ ਇੱਕ ਤਕਨੀਕ ਕੱਢੀ ਇਹਨਾਂ ਚੀਜ਼ ਤੋਂ ਬਚਣ ਦੀ, ਜਿਹੜੀ ਅੱਜ ਤੱਕ ਫੇਮਸ ਆ ਤੇ ਤੁਹਾਨੂੰ ਵੀ ਕੰਮ 'ਚ ਲੈਣੀ ਚਾਹੀਦੀ ਆ। ਉਹਨੇ ਸੋਚਿਆ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਪ੍ਰੋਬਲਮ ਦੇ ਨਾਲ ਮੇਰੇ ਨਾਲ ਕੀ ਹੋ ਸਕਦਾ, ਵੱਧ ਤੋਂ ਵੱਧ ਇਹ ਪ੍ਰੋਬਲਮ ਦੀ ਵਜ੍ਹਾ ਨਾਲ ਮੇਰੇ ਨਾਲ ਕੀ ਹੋ ਜਾਊਗਾ। ਦਿਮਾਗ ਦੇ ਵਿੱਚ ਉਹਨੇ ਇਹ ਸੋਚਿਆ। ਤਾਂ ਉਹਨੇ ਸੋਚਿਆ ਕਿ ਜ਼ਿਆਦਾ ਤੋਂ ਜ਼ਿਆਦਾ ਮੇਰਾ ਨਾਂ ਖਰਾਬ ਹੋਊਗਾ, ਮੇਰੇ 'ਤੇ ਕਰਜ਼ਾ ਚੜ੍ਹ ਜਾਊਗਾ, ਮੇਰੇ 'ਤੇ ਕੋਈ ਯਕੀਨ ਨਾ ਕਰੂਗਾ, ਮੈਨੂੰ ਕੋਈ ਬੁਲਾਉਣੋਂ ਹਟ ਜਾਣਗੇ, ਮੇਰਾ ਨਾਂ ਜਮਾਂ ਮਿੱਟੀ 'ਚ ਮਿਲ ਜਾਊਗਾ। ਤਾਂ ਉਹ ਚੀਜ਼ ਉਹਨੇ ਐਕਸੈਪਟ ਕਰ ਲਈ ਮੈਂਟਲੀ ਕਿ ਠੀਕ ਆ, ਮੇਰੇ ਨਾਲ ਇਹ ਚੀਜ਼ ਹੋ ਗਈ ਆ, ਹੁਣ ਮੈਂ ਅੱਗੇ ਕੀ ਕਰਾਂ, ਮੈਂ ਇਹ ਚੀਜ਼ਾਂ ਨੂੰ ਹੁਣ ਠੀਕ ਕਿਵੇਂ ਕਰਾਂ, ਬੈਟਰ ਕਿਵੇਂ ਕਰਾਂ ਸਿਚੁਏਸ਼ਨ ਨੂੰ। ਜਦੋਂ ਇਹ ਚੀਜ਼ਾਂ ਬੰਦਾ ਸੋਚਦਾ ਹੈਗਾ, ਦਿਮਾਗ ਇੱਧਰੋਂ ਉੱਧਰੋਂ ਭੱਜਣਾ ਹਟ ਜਾਂਦਾ, ਪ੍ਰੋਬਲਮ 'ਤੇ ਫਿਰ ਫੋਕਸ ਕਰਦਾ ਹੈਗਾ।
ਤਾਂ ਉਹਦੇ ਲਈ ਉਹਨੇ ਸੋਚਿਆ, ਜਦੋਂ ਉਹਨੇ ਡਿਵਾਈਸ ਨੂੰ ਆਪਦੇ ਚੰਗੀ ਤਰ੍ਹਾਂ ਧਿਆਨ ਦੇ ਨਾਲ ਦੇਖਿਆ, ਉਹਨੂੰ ਲੱਗਿਆ ਸਿਰਫ 5000 ਰੁਪਈਏ ਦਾ ਕੰਮ ਹੋਰ ਕਰਾਉਣ ਦੇ ਨਾਲ ਇਹ ਡਿਵਾਈਸ ਠੀਕ ਤਰ੍ਹਾਂ ਕੰਮ ਕਰਨ ਲੱਗ ਜੂਗਾ। ਉਹਨੇ ਉਹੀ ਕੀਤਾ ਤੇ ਉਹ ਜਿਹੜਾ ਡਿਵਾਈਸ ਠੀਕ ਕੰਮ ਕਰਨ ਤਾਂ ਲੱਗਿਆ ਗਾ, ਉਹਨੇ 50 ਮਿਲੀਅਨ ਡਾਲਰ ਦਾ ਫਾਇਦਾ ਕਰਵਾਤਾ। ਇਹ ਤਾਂ ਹੋਇਆ ਜੇ ਉਹਨੇ ਆਪਦੀ ਪ੍ਰੋਬਲਮ ਨੂੰ ਆਇਡੈਂਟੀਫਾਈ ਕੀਤਾ, ਐਕਸੈਪਟ ਕੀਤਾ ਕਿ ਵੱਧ ਤੋਂ ਵੱਧ ਇਹ ਪ੍ਰੋਬਲਮ ਦੀ ਵਜ੍ਹਾ ਨਾਲ ਮੇਰੇ ਨਾਲ ਕੀ ਹੋ ਜਾਊਗਾ ਤੇ ਜਿਹੜਾ ਕੁਛ ਹੋ ਜਾਊਗਾ ਉਹਨੂੰ ਐਕਸੈਪਟ ਕਰਕੇ ਕਿ ਹੁਣ ਇਹਨੂੰ ਮੈਂ ਠੀਕ ਕਿਵੇਂ ਕਰਾਂ। ਇਹ ਚੀਜ਼ ਕਰਕੇ ਜੇ ਤੁਹਾਨੂੰ ਲੱਗਦਾ ਵੀ ਇਹ ਵੀ ਬਹੁਤ ਛੋਟੀ ਪ੍ਰੋਬਲਮ ਆ, ਇੱਕ ਹੋਰ ਤੁਹਾਨੂੰ ਮੈਂ ਟਰੂ ਸਟੋਰੀ ਦੱਸ ਦਾਂਗਾ। ਅਰਲ ਬੀ ਹੈਨੀ ਨਾਮ ਦੇ ਬੰਦੇ ਨੂੰ ਅਲਸਰ ਸੀ ਪੇਟ ਦੇ ਵਿੱਚ। ਡਾਕਟਰ ਜਿਹੜੇ ਉਹਦੇ ਵਿੱਚ ਸਪੈਸ਼ਲ ਸੀਗੇ, ਉਹਨਾਂ ਨੇ ਉਹਨੂੰ ਜਵਾਬ ਦੇ ਦਿੱਤਾ ਕਿ ਤੇਰਾ ਕੋਈ ਹੱਲ ਨਹੀਂ ਹੋਣਾ, ਤੇਰੇ ਕੋਲ ਜ਼ਿੰਦਗੀ ਦੇ ਬਹੁਤ ਥੋੜ੍ਹੇ ਦਿਨ ਬਚੇ ਆ। ਤੁਸੀਂ ਆਪ ਸੋਚ ਸਕਦੇ ਆ, ਜਦੋਂ ਕਿਸੇ ਬੰਦੇ ਨੂੰ ਇਹ ਕਹਿ ਦਿੱਤਾ ਜਾਵੇ ਕਿ ਤੇਰੇ ਕੋਲ ਥੋੜ੍ਹੇ ਦਿਨ ਬਚੇ ਆ, ਤੂੰ ਮਰਨ ਵਾਲਾ ਹੈ, ਉਹ 'ਤੇ ਕੀ ਬੀਤਦੀ ਹੋਊਗੀ, ਉਹਨੂੰ ਦੁਨੀਆ ਕਿਹੋ ਜਿਹੀ ਲੱਗਦੀ ਹੋਊਗੀ। ਤਾਂ ਉਹਨੇ ਵੀ ਕਿਤੇ ਨਾ ਕਿਤੇ ਇਹੀ ਤਕਨੀਕ ਦਾ ਇਸਤੇਮਾਲ ਕੀਤਾ ਕਿ ਹੁਣ ਜਦੋਂ ਮੈਂ ਮਰ ਹੀ ਜਾਣਾ ਗਾ, ਕਿਉਂ ਨਾ ਮੈਂ ਆਪਦੀ ਜ਼ਿੰਦਗੀ ਨੂੰ ਬਚੇ ਹੋਏ ਦਿਨਾਂ ਨੂੰ ਪੂਰੀ ਤਰ੍ਹਾਂ ਇੰਜੋਏ ਕਰਾਂ, ਮੈਂ ਖੁੱਲ੍ਹ ਕੇ ਜੀਵਾਂ। ਤਾਂ ਉਹਦਾ ਸੁਪਨਾ ਸੀਗਾ ਕਿ ਮੈਂ ਵਰਲਡ ਟੂਰ 'ਤੇ ਜਾਣਾ, ਮੈਂ ਦੁਨੀਆ ਘੁੰਮਣੀ ਆ। ਉਹਨੇ ਸ਼ਿਪ ਦੀ ਟਿਕਟ ਲਈ ਤੇ ਆਪਦੀ ਜਿਹੜੀ ਕੈਫੀਨ ਨਾਲ ਰੱਖ ਲਈ ਕਿ ਮੇਰੀ ਬਾਡੀ ਜੇ ਮੈਂ ਮਰ ਗਿਆ ਤੁਸੀਂ ਵਾਪਸ ਲੈ ਕੇ ਆਉਣੀ ਆ। ਸਾਰਾ ਅਰੇਂਜਮੈਂਟ ਕਰਕੇ ਉਹ ਸਕੂਨ ਦੇ ਨਾਲ ਟੂਰ 'ਤੇ ਚਲਾ ਗਿਆ। ਤਾਂ ਉਹਨੇ ਇੰਨਾ ਕੁਛ ਟੂਰ 'ਤੇ ਇੰਜੋਏ ਕੀਤਾ, ਸਮੁੰਦਰੀ ਤੂਫਾਨ ਜਿਹੜੇ ਸੀਗੇ ਉਹਨਾਂ ਦਾ ਸਾਹਮਣਾ ਕੀਤਾ, ਉੱਥੇ ਖੜ੍ਹਿਆ, ਜੂਏ ਖੇਡੇ, ਸ਼ਰਾਬਾਂ ਪੀਤੀਆਂ, ਨਵੇਂ ਦੋਸਤ ਬਣਾਏ, ਸਭ ਚੀਜ਼ਾਂ ਕੀਤੀਆਂ, ਇੰਨਾ ਇੰਜੋਏ ਕੀਤਾ ਜਿੱਥੇ ਉਹ ਪਹਿਲਾਂ ਕੰਮ 'ਚ ਬਿਜੀ ਰਹਿੰਦਾ ਸੀਗਾ। ਉਹਨੂੰ ਪਤਾ ਸੀ ਹੁਣ ਮੇਰੇ ਆਖਰੀ ਦਿਨ ਆ। ਪਰ 3 ਮਹੀਨੇ ਤੱਕ ਉਹਦਾ ਸਫ਼ਰ ਸੀਗਾ। ਜਦੋਂ ਉਹ ਵਾਪਸ ਆਇਆ, ਹੈਰਾਨੀ ਦੀ ਗੱਲ, ਉਹਦੇ ਵੱਲੋਂ ਭਾਰ ਵੱਧ ਚੁੱਕਿਆ ਸੀਗਾ ਤੇ ਜਦੋਂ ਚੈੱਕਅਪ ਕਰਾਇਆ, ਉਹਦੇ ਅਲਸਰ ਪੇਟ ਦੇ ਵਿੱਚੋਂ ਗਾਇਬ ਹੋ ਗਏ ਸੀਗੇ, ਕਿਉਂਕਿ ਉਹਨੇ ਫਿਕਰ ਕਰਨਾ ਛੱਡਤਾ ਸੀਗਾ। ਤੁਸੀਂ ਆਪ ਸਮਝ ਸਕਦੇ ਆ ਵੀ ਚਿੰਤਾ ਕਰਨ ਦੇ ਨਾਲ, ਜੈਲਸੀ ਕਰਨ ਦੇ ਨਾਲ ਇਨਸਾਨ ਨੂੰ ਕਿੱਡੇ ਕਿੱਡੇ ਵੱਡੇ ਰੋਗ ਲੱਗ ਜਾਂਦੇ ਆ। ਫੇਮਸ ਡਾਕਟਰਾਂ ਨੇ ਬਹੁਤ ਸਾਰੇ ਲੋਕਾਂ 'ਤੇ ਸਟੱਡੀ ਕੀਤੀ ਸੀਗੀ ਕਿ ਜਿਹੜੀਆਂ ਆਪਾਂ ਨੂੰ ਚਿੰਤਾਵਾਂ ਹੁੰਦੀਆਂ ਦਿਮਾਗ ਦੇ ਵਿੱਚ, ਉਹਨਾਂ ਦੇ ਵਿੱਚੋਂ 97% ਜਿਹੜੀਆਂ ਚਿੰਤਾਵਾਂ ਹੁੰਦੀਆਂ ਉਹ ਸਾਡੇ ਨਾਲ ਕਦੇ ਵਾਪਰਦੀਆਂ ਹੀ ਨਹੀਂ, ਔਰ ਜਿਹੜੀਆਂ 3% ਬਚੀਆਂ ਹੁੰਦੀਆਂ ਉਹ ਕਦੇ ਸਾਡੇ ਦਿਮਾਗ ਦੇ ਵਿੱਚ ਆਉਂਦੀਆਂ ਹੀ ਨਹੀਂ ਹੈਗੀਆਂ। ਮਤਲਬ ਕਿ ਜਿੰਨੀ ਸਾਡੀ ਚਿੰਤਾ ਹੁੰਦੀ ਹੈ ਸਾਰੀ, ਉਹ ਸਾਡੇ ਦਿਮਾਗ ਦਾ ਸਿਰਫ ਡਰ ਹੁੰਦਾ, ਕਿਉਂਕਿ ਸਾਡਾ ਦਿਮਾਗ ਸਰਵਾਈਵਲ ਦੇ ਹਿਸਾਬ ਨਾਲ ਚੱਲਦਾ ਹੈਗਾ, ਆਪਣੇ ਆਪ ਨੂੰ ਬਚਾਉਣ ਦੇ ਹਿਸਾਬ ਨਾਲ ਨੈਗੇਟਿਵ ਸੋਚਦਾ ਹੈਗਾ। ਸਿਰਫ ਦਿਮਾਗ ਦੇ ਡਰ ਹੀ ਚਿੰਤਾ ਬਣਾਉਂਦੇ ਆ। ਤੁਸੀਂ ਇੱਕ ਪਲ ਦੇ ਲਈ ਸੋਚ ਕੇ ਦੇਖੋ, ਜੇ ਤੁਹਾਨੂੰ ਕੋਈ ਬੰਦਾ ਕਵੇ ਮੈਂ ਤੈਨੂੰ 5 ਕਰੋੜ ਰੁਪਈਆ ਦੇਊਂ, ਮੈਨੂੰ ਆਪਦਾ ਹੱਥ ਵੱਢ ਕੇ ਦੇ ਦੇ, ਤੁਸੀਂ ਦਿਓਗੇ? ਜੇ ਉਹ ਤੁਹਾਨੂੰ ਕਵੇ ਮੈਂ ਤੁਹਾਨੂੰ 20 ਕਰੋੜ ਰੁਪਈਆ ਦਿੰਦਾ, ਮੈਨੂੰ ਦੋਵੇਂ ਬਾਹਾਂ ਲਾਹ ਕੇ ਦੇ ਦੇ। ਜੇ ਤੁਹਾਨੂੰ ਕਵੇ ਮੈਂ 50 ਕਰੋੜ ਰੁਪਈਆ ਦਿੰਦਾ, ਮੈਨੂੰ ਆਪਦੀਆਂ ਅੱਖਾਂ ਕੱਢ ਕੇ ਦੇ ਦੇ।
ਉਮੀਦ ਕਰਦਾ ਵੀ ਤੁਸੀਂ ਨਹੀਂ ਦਿਓਗੇ। ਤੁਸੀਂ ਖੁਦ ਸੋਚੋ ਕਿ ਤੁਸੀਂ ਆਲਰੇਡੀ ਕਿੰਨੇ ਜ਼ਿਆਦਾ ਅਮੀਰ ਆ, ਕਿੰਨੀਆਂ ਜ਼ਿਆਦਾ ਇਹ ਮਹਿੰਗੀਆਂ ਕੀਮਤੀ ਚੀਜ਼ਾਂ, ਕਿੱਡਾ ਇਹ ਮਹਿੰਗਾ ਸਰੀਰ ਤੁਹਾਨੂੰ ਮਿਲਿਆ ਏ ਜਿਉਣ ਦੇ ਲਈ, ਜਾਗਰੂਕ ਹੋਣ ਦੇ ਲਈ, ਦੁਨੀਆ ਨੂੰ ਇੰਜੋਏ ਕਰਨ ਦੇ ਲਈ। ਪਰ ਲੋਕ ਇਹ ਸਰੀਰ ਨੂੰ ਮਟੀਰੀਅਲ ਵਾਲੀਆਂ ਚੀਜ਼ਾਂ, ਗੱਡੀਆਂ, ਕਾਰਾਂ, ਫੋਨਾਂ, ਇਹ ਚੀਜ਼ਾਂ ਖਰੀਦਣ ਦੇ ਲਈ ਆਪਣੇ ਸਰੀਰ ਨੂੰ ਇੰਨਾ ਪਨਿਸ਼ ਕਰਦੇ ਆ, ਇੰਨਾ ਖਰਾਬ ਕਰਦੇ ਆ ਕਿ ਜਦੋਂ ਇੰਨਾ ਖਰਾਬ ਹੋ ਜਾਂਦਾ, ਜਦੋਂ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਉਹ ਕਿਸੇ ਕੰਮ ਨਹੀਂ ਰਹਿੰਦੀਆਂ। ਸਾਰਾ ਕੁਛ ਕਮਾ ਵੀ ਲੈਂਦਾ ਗਾ, ਪਰ ਜਦੋਂ ਉਹਦਾ ਸਰੀਰ ਹੀ ਨਹੀਂ ਕੰਮ ਦਾ ਰਹਿੰਦਾ ਗਾ, ਉਹਦੀ ਏਜ ਇੰਨੀ ਹੋ ਜਾਂਦੀ ਆ, ਉਹਨੂੰ ਬਿਮਾਰੀਆਂ ਇੰਨੀਆਂ ਲੱਗ ਜਾਂਦੀਆਂ ਏ, ਦਵਾਈਆਂ 'ਤੇ ਲੱਗ ਜਾਂਦਾ ਗਾ, ਫਿਰ ਉਹਦੀ ਕਮਾਈ, ਉਹਦੀ ਦੌਲਤ ਕਿਸੇ ਕੰਮ ਨਹੀਂ ਰਹਿੰਦੀ ਗੀ। ਤਾਂ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਚਿੰਤਾ ਕਰਨਾ ਸਾਡੇ ਲਈ ਕਿੰਨਾ ਮਹਿੰਗਾ ਪੈਂਦਾ ਗਾ। ਇੱਕੋ ਇੱਕ ਸਾਨੂੰ ਸਰੀਰ ਮਿਲਿਆ ਗਾ, ਦੂਜੀ ਵਾਰ ਇਹ ਮਿਲਣਾ ਨਹੀਂ ਹੈਗਾ, ਕਿਸੇ ਨੂੰ ਨਾ ਮਿਲਿਆ ਏ। ਤਾਂ ਇਹ ਜ਼ਿੰਦਗੀ ਨੂੰ ਇੰਜੋਏ ਕਰੋ, ਤੁਸੀਂ ਆਪਣਾ ਜੀਨ ਅੱਗੇ ਵਧਾਉਣ ਆਏ ਆ। ਇਨਸਾਨ ਦੀ ਜ਼ਰੂਰਤ ਸਿਰਫ ਖਾਣਾ ਪੀਣਾ ਹੀ ਆ ਤੇ ਆਪਣਾ ਜੀਨ ਅੱਗੇ ਵਧਾਉਣਾ, ਜਿਉਂਦੇ ਰਹਿਣ ਲਈ ਬਸ ਇੰਨਾ ਹੀ ਕਾਫੀ ਆ। ਹੋਰ ਚੀਜ਼ਾਂ ਦੇ ਵਿੱਚ ਫਸ ਕੇ, ਤੁਸੀਂ ਚਿੰਤਾਵਾਂ ਦੇ ਵਿੱਚ ਫਸ ਕੇ ਲੋਡ ਲਓਗੇ ਆਪਦੇ ਫਿਊਚਰ ਦਾ, ਮੈਂ ਇਹ ਕਰਨਾ, ਮੈਂ ਉਹ ਕਰਨਾ, ਉਹਦੇ ਨਾਲ ਤੁਸੀਂ ਆਪਣੇ ਜਿਹੜਾ ਇਹ ਕੀਮਤੀ ਸਰੀਰ ਨੂੰ ਹੀ ਗਾਲੋਗੇ। ਮੈਂ ਇਹ ਨਹੀਂ ਕਹਿੰਦਾ ਤੁਸੀਂ ਸਕਸੈਸਫੁਲ ਨਾ ਬਣੋ, ਪਰ ਆਪਣੇ ਸਰੀਰ ਦਾ, ਆਪਣੀ ਬੋਡੀ ਦਾ, ਆਪਣੀ ਮੈਂਟਲੀ ਹੈਲਥ ਦਾ ਪੂਰਾ ਧਿਆਨ ਰੱਖੋ। ਉਮੀਦ ਕਰਦਾ ਜਿਹੜੇ ਲੋਕ ਬਹੁਤ ਚਿੰਤਾ ਦੇ ਵਿੱਚ ਰਹਿੰਦੇ ਹੋਣੇ ਆ, ਉਹਨਾਂ ਨੂੰ ਇਹ ਚੀਜ਼ ਦਾ ਸਬਕ ਮਿਲਿਆ ਹੋਊਗਾ ਕਿ ਕੋਈ ਵੀ ਜਦੋਂ ਚਿੰਤਾ ਲੱਗ ਜਾਂਦੀ ਆ ਤਾਂ ਉਹਨੂੰ ਮਨ ਨੂੰ ਐਕਸੈਪਟ ਕਰ ਲਓ ਤੇ ਉਹਦਾ ਹੱਲ ਲੱਭੋ ਤੁਰੰਤ। ਹਮੇਸ਼ਾ ਖੁਸ਼ ਰਹੋ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.